ਨਗਰ ਸੁਧਾਰ ਟਰੱਸਟ ਕਪੂਰਥਲਾ ਨੇ ਜਾਮਾ ਮਸਜਿਦ ਦੇ ਪਿਛਲੇ ਪਾਸੇ ਨਗਰ ਸੁਧਾਰ ਟਰੱਸਟ ਦੀ ਮਾਰਕੀਟ ਵਿੱਚ ਦੁਕਾਨਦਾਰਾਂ ਵੱਲੋਂ ਕੀਤੇ ਗਏ ਨਾਜਾਇਜ਼ ਕਬਜ਼ਿਆਂ ਨੂੰ ਹਟਾਇਆ। ਇਹ ਕਾਰਵਾਈ ਨਗਰ ਸੁਧਾਰ ਟਰੱਸਟ ਦੇ ਈਓ ਅਤੇ ਡੀਐਸਪੀ ਦੀ ਅਗਵਾਈ ਵਿੱਚ ਕੀਤੀ ਗਈ। ਇਸ ਸੰਬੰਧੀ ਕਾਰਜ ਸਾਧਕ ਅਫਸਰ ਕੁਲਜੀਤ ਕੌਰ ਨੇ ਦੱਸਿਆ ਕਿ ਬੀਤੀ ਅਠਾਈ ਅਪ੍ਰੈਲ ਨੂੰ ਨਾਜਾਇਜ਼ ਕਬਜ਼ੇ ਹਟਾਉਣ ਸੰਬੰਧੀ ਨੋਟਿਸ ਜਾਰੀ ਕਰਕੇ ਤਿੰਨ ਦਿਨ ਦਾ ਸਮਾਂ ਦਿੱਤਾ ਗਿਆ ਸੀ, ਪਰ ਦੁਕਾਨਦਾਰਾਂ ਵੱਲੋਂ ਨਾਜਾਇਜ਼ ਕਬਜ਼ੇ ਨਹੀਂ ਹਟਾਏ ਗਏ, ਜਿਸ ਉਪਰੰਤ ਅੱਜ ਇਹ ਕਾਰਵਾਈ ਕੀਤੀ ਗਈ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਈਓ ਕੁਲਜੀਤ ਕੌਰ।
ਮੈਡਮ, ਅੱਜ ਇੱਕ Improvement Trust ਵੱਲੋਂ ਕਾਰਵਾਈ ਕੀਤੀ ਜਾ ਰਹੀ ਆ ਅ, ਇਹਦੇ ਆਪਣੇ ਮਸਜਿਦ ਦੇ ਬੈਕ ਸਾਈਡ ਤੇ, ਕੀ ਕਹਿਣਾ ਚਾਹੋਗੇ?
ਐਕਚੁਅਲੀ ਸਾਡੀ ਨਾ ਪਾਰਕਿੰਗ ਦੇ ਵਿੱਚ ਕੁਛ ਨਜਾਇਜ਼ ਕਬਜ਼ੇ ਹੋਏ ਹੋਏ ਸੀ, ਅਸੀਂ ਉਹ ਹਟਾ ਰਹੇ ਹਾਂ। ਜਿੱਥੇ ਵੀ ਸਾਡੀ ਜਿਹੜੀ ਜਗ੍ਹਾ ਅ, ਜਿਹੜੀ ਲੋਕਾਂ ਵੱਲੋਂ ਮਿਸਯੂਜ਼ ਕੀਤੀ ਜਾ ਰਹੀ ਹੈ ਉਹ ਦੁਕਾਨਦਾਰਾਂ ਵੱਲੋਂ, ਉਹ ਅਸੀਂ ਖਾਲੀ ਕਰਵਾ ਰਹੇ, ਉਹ ਡਰਾਈਵ ਚੱਲ ਰਹੀ ਹੈ ਸਾਡੀ।
ਮੈਡਮ, ਕੁਝ ਦੁਕਾਨਾਂ ਦੇ ਕਬਜ਼ੇ ਵੀ ਕੀਤੇ ਹੋਏ ਦੁਕਾਨਦਾਰਾਂ ਵੱਲੋਂ?
ਹਾਂ, ਕੁਛ ਦੇ ਸੀਗੇ, ਉਹ ਅਸੀਂ ਖਾਲੀ ਕਰਵਾ ਲਈਆਂ ਨੇ। ਉਹਦਾ ਸਮਾਨ ਵੀ ਉਹਨਾਂ ਦਾ ਅਸੀਂ ਜ਼ਬਤ ਕਰ ਲਿਆ, ਜਿਨ੍ਹਾਂ ਨੇ ਸਾਡੀ ਦੁਕਾਨਾਂ 'ਤੇ ਨਜਾਇਜ਼ ਕਬਜ਼ਾ ਕਰਕੇ ਤਾਲਾ ਲਾ ਲਿਆ ਸੀ ਨਾ, ਅਸੀਂ ਸਮਾਨ ਸਾਰਾ ਜ਼ਬਤ ਕਰ ਲਿਆ।
ਠੀਕ ਹੈ ਮੈਡਮ, ਇਹ ਹੋਰ ਕਿੰਨੀਆਂ ਦੁਕਾਨਾਂ ਹੈਗੀਆਂ ਜਿਹੜੀਆਂ ਟੋਟਲ ਇੱਥੇ ਪਈਆਂ ਤੁਹਾਡੀਆਂ ਖਾਲੀ?
ਸੇਲ ਕਰਨ ਲਈ ਸਾਡੀ ਚਾਲੀ ਕੁ ਦੁਕਾਨਾਂ ਹੈਗੀਆਂ ਨੇ।
ਤੇ ਜਿਨ੍ਹਾਂ ਦੇ ਕਬਜ਼ੇ ਕੀਤੇ ਹੋਏ ਉਹ ਕਿੰਨੀਆਂ ਹੈ?
ਉਹ ਦੋ ਤਿੰਨ ਕੁ ਨੇ, ਥੋੜ੍ਹੀਆਂ ਨੇ, ਉਹ ਅਸੀਂ ਖਾਲੀ ਕਰ ਰਹੇ ਹਾਂ ਤੇ ਖਾਲੀ ਕਰਕੇ ਅਸੀਂ ਸਮਾਨ ਵੀ ਚੱਕ ਕੇ ਲੈ ਕੇ ਜਾ ਰਹੇ ਹਾਂ।
ਤੇ ਜਿਨ੍ਹਾਂ ਨੇ ਮੈਡਮ ਕਬਜ਼ੇ ਕੀਤੇ ਉਹਨਾਂ ਕੋਈ ਅ, ਹੋਊਗੀ ਕੋਈ ਉਹਨਾਂ ਕਾਰਵਾਈ?
ਬਿਲਕੁਲ ਕਾਰਵਾਈ ਕਰਾਂਗੇ ਜੀ, ਬਿਲਕੁਲ ਕਾਰਵਾਈ ਕਰਾਂਗੇ ਜੀ, ਕਾਨੂੰਨ ਅਨੁਸਾਰ ਜੋ ਕਾਰਵਾਈ ਕਰਨ ਵਾਲੀ ਹੈ ਉਹ ਕਰਾਂਗੇ।
ਜਿਹੜੀ ਕਾਰਵਾਈ ਹੋ ਰਹੀ ਹੈ ਇੰਕਰੋਚਮੈਂਟ ਦੀ, ਕੀ ਕਹਿਣਾ ਚਾਹੋਗੇ?
ਇਹ ਜੀ Improvement Trust ਦੀ ਅ, ਜ਼ਮੀਨ ਹੈ, ਇੱਥੇ ਬੇਸਿਕਲੀ ਕੁਝ ਬੂਥਸ ਨੇ ਤੇ ਇੱਕ ਐਸਡੀਓ ਹੈ, ਜਿਨ੍ਹਾਂ ਨੂੰ ਇਹਨਾਂ ਨੂੰ ਲੀਗਲ ਨੋਟਿਸ ਦਿੱਤੇ ਗਏ ਸੀ। ਜਿਹੜੇ ਬੂਥ ਲੀਗਲ ਨੋਟ ਐਸਡੀਓ ਨੂੰ ਲੀਗਲ ਨੋਟਿਸ ਦਿੱਤੇ ਸੀ, ਉਹ ਆਲਮੋਸਟ ਸਾਰੇ ਇਵਿਕਟ ਹੋ ਗਏ ਸੀਗੇ, ਕੁਝ ਨਹੀਂ ਹੋਏ ਸੀ, ਤਾਂ ਉਹਨਾਂ ਦੇ ਖਿਲਾਫ ਇਹਨਾਂ ਦੇ ਪ੍ਰਸ਼ਾਸਨ ਵੱਲੋਂ ਕਾਰਵਾਈ ਹੋ ਰਹੀ ਹੈ।
ਤੇ ਸਰ, ਕਿੱਦਾਂ ਕਾਰਵਾਈ ਹੋ ਗਈ ਕੰਪਲੀਟ?
ਹਾਂਜੀ, ਆਲਮੋਸਟ ਮੁਕੰਮਲ ਹੀ ਹੈ।
ਹਰੀਸ਼ ਪਾਸੀ।
ਹਾਂਜੀ, ਕੀ ਜਿਹੜੀ ਕਾਰਵਾਈ ਹੋ ਰਹੀ ਆ, ਕੀ ਕਹਿਣਾ ਚਾਹੋਗੇ ਇਸ ਤੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਨਜਾਇਜ਼ ਕਰਦੇ ਪਏ ਆ। ਜਦ ਸਾਨੂੰ ਦੁਕਾਨਾਂ ਵੇਚ ਚੁੱਕੇ, ਤੀਹ ਤੀਹ ਸਾਲ ਹੋ ਗਏ ਸਾਨੂੰ ਬੈਠਿਆਂ ਨੇ ਇੱਥੇ। ਅੱਜ ਇਹ ਉੱਠ ਕੇ ਆ ਗਏ ਆ, ਬਰਾਂਡਾ ਤੁਹਾਡਾ ਨਹੀਂ, ਆ ਦੁਕਾਨ ਤੁਹਾਡੀ ਦੀ, ਆ ਬੋਲੀ ਜਗ੍ਹਾ ਤੁਹਾਡੀ ਦੀ, ਤੇ ਚੇਅਰਮੈਨ ਬੁਲਾ ਲਵੇ ਸਾਨੂੰ, ਅਸੀਂ ਚੇਅਰਮੈਨ ਨਾਲ ਗੱਲ ਕਰ ਲੈਂਦੇ ਬਹਿ ਕੇ ਸਾਰੀ।
ਚੇਅਰਮੈਨ ਬੁਲਾ ਲਵੇ ਕਿ ਸਾਨੂੰ ਆਹ ਤਕਲੀਫ ਹੈ।
ਆ ਆ ਬਿਆਲ ਸਾਹਿਬ ਚੇਅਰਮੈਨ, ਐਕਸ ਚੇਅਰਮੈਨ ਹੈ ਬੀਜੇਪੀ ਦੇ, ਏਸੀ ਕਮੇਟੀ ਅਪਰੂਵ ਦੇ, ਬਾਕੀ ਇਹਨਾਂ ਨੂੰ ਪੁੱਛ ਲਓ।
ਇੰਪਰੂਵਮੈਂਟ ਐਸੇ ਵੀਹ ਵੀਹ
ਹਾਂਜੀ।
ਗੱਲ ਇਹ ਆ, ਐਕਚੁਅਲੀ ਐਕਚੁਅਲੀ ਅਸੀਂ ਜਿਹੜੇ ਪੋਲੀਟੀਸ਼ੀਅਨ ਇਸ ਜਗ੍ਹਾ ਤੇ
ਪੰਜ ਸਾਲ ਰਹੇ ਆ।
ਆਇਆ
ਹੁੰਦੇ ਨਾ ਕਿ ਪਬਲਿਕ ਦਾ ਤੇ ਉਹ ਗੌਰਮੈਂਟ ਦਾ ਤਾਲਮੇਲ ਕਰਦੀ ਹੈ।
ਆਲਾ ਦੇ ਉਹਨੂੰ
ਉਹ ਸਾਨੂੰ ਚੇਅਰਮੈਨ ਸਾਹਿਬ ਬੁਲਾ ਲੈਣ, ਸਾਰੀ ਮੰਡ- ਸਾਰੀ ਮਾਰਕੀਟ ਉੱਥੇ ਚੱਲ ਜੂਗੀ।
ਚਾਪੜਾ
ਮਾਰਕੀਟ ਜਾ ਕੇ ਜਿਹੜੇ ਬੰਦੇ ਜੋ ਕਹਿਣਗੇ ਅਸੀਂ ਉਹ ਕਰਨ ਨੂੰ ਤਿਆਰ ਆ।
ਆਪਣਾ ਪੱਖ ਰੱਖ ਇਹਦਾ।
ਅਸੀਂ ਵੀ ਉਹਨੂੰ ਦੱਸਦਾ ਕਿ ਸਾਨੂੰ ਆਹ ਮਾੜੀ ਮੋਟੀ ਸਹੂਲਤਾਂ ਦੇ ਦਿਓ, ਉਹ ਸਾਨੂੰ ਸਹੂਲਤਾਂ ਦੇ। ਸਾਡਾ ਪੋਲੀਟੀਸ਼ੀਅਨ ਦਾ ਮਤਲਬ ਇਹ ਹੁੰਦਾ ਕਿ ਪਬਲਿਕ ਦਾ ਤੇ ਗੌਰਮੈਂਟ ਦਾ ਤਾਲਮੇਲ ਕਰਾ ਦਈਏ। ਇਹ ਥੋੜ੍ਹਾ ਧੱਕੇਸ਼ਾਹੀ ਨਾਲ ਜਾ ਕੇ ਛੱਡਣਾ ਨਹੀਂ।
ਈਓ ਸਾਹਿਬ ਕਹਿੰਦੇ ਕਹਿੰਦੇ ਤੁਹਾਨੂੰ ਨੋਟਿਸ ਦਿੱਤੇ ਹੋਏ ਪਹਿਲਾਂ ਦੇ।
ਨੋਟਿਸ ਜ਼ਰੂਰ ਦਿੱਤੇ, ਇੱਕ ਦੋ ਦਿਨ ਪਹਿਲਾਂ ਆਏ ਨੋਟਿਸ ਵੀ ਆਏ ਆ।
ਨੋਟਿਸ ਤੇ ਦਿੱਤੇ ਨੋਟਿਸ ਨੂੰ, ਉਹ ਨੋਟਿਸ ਸੁਣੋ।
ਨੋਟਿਸ ਨੂੰ ਸਾਨੂੰ ਸਾਨੂੰ ਮੀਟਿੰਗ ਕਰਾ, ਨੋਟਿਸ ਕਰੀ, ਸਾਨੂੰ ਮੀਟਿੰਗ ਕਰਾਓ ਚੇਅਰਮੈਨ ਸਾਹਿਬ ਨਾਲ।
ਵੀ ਚੇਅਰਮੈਨ ਸਾਹਿਬ ਨੂੰ ਦੱਸੀਏ ਕਿ ਆਹ ਪ੍ਰੋਬਲਮ ਹੈਗੀ ਆ ਤੁਹਾਨੂੰ, ਤੁਹਾਡੀ ਪ੍ਰੋਬਲਮ ਦੱਸੋ, ਅਸੀਂ ਉਹ ਲਾ ਦਿੰਦੇ ਆ। ਸਾਨੂੰ ਮਾੜੀ ਆ ਸਾਨੂੰ ਆਹ ਸਹੂਲਤ ਦੇ ਦਿਓ, ਉਹ ਸਹੂਲਤ ਬਣ ਰਹੀ ਹੈ।
ਆਹ ਇਹ ਧੱਕਾ ਕਰਦੇ ਨੇ ਸਾਨੂੰ।
ਉਹ ਧੱਕੇ ਨਾਲ ਲੈ ਕੇ ਉਹ ਸਮਾਨ ਲਾ ਦੇ, ਸਮਾਨ ਚੁੱਕ ਕੇ ਲੈ ਜਾਓ, ਇਹ ਤਾਂ ਨਜਾਇਜ਼ ਹੈ, ਨਜਾਇਜ਼ ਹੈ। ਇਹ ਤੁਹਾਡਾ ਬਹੁਤ ਪ੍ਰੋਬਲਮ ਹੈ।
ਜੈ ਸ਼੍ਰੀ ਰਾਮ। ਮੇਰਾ ਨਾਮ ਜੀਵਨ ਪ੍ਰਕਾਸ਼ ਵਾਲੀਆ, ਵਿਸ਼ਵ ਹਿੰਦੂ ਪ੍ਰੀਸ਼ਦ ਦਾ ਜ਼ਿਲ੍ਹਾ ਪ੍ਰਧਾਨ ਕਪੂਰਥਲੇ ਤੋਂ।
ਤੇ ਭਾਜੀ, ਜਿਹੜੀ ਕਾਰਵਾਈ ਹੋ ਰਹੀ ਆ, ਕੀ ਕਹਿਣਾ ਚਾਹੋਗੇ ਇੱਥੇ?
ਦੇਖੋ ਜੀ, ਕਾਰਵਾਈ ਜਿਹੜੀ ਕਰ ਰਹੇ ਨਾ, ਜਦੋਂ ਇਹਨਾਂ ਨੇ ਦੁਕਾਨਾਂ ਦਿੱਤੀਆਂ ਸੀ, ਇਹਨਾਂ ਨੂੰ ਉਦੋਂ ਹੀ ਕਹਿਣਾ ਚਾਹੀਦਾ, ਭਾਈ ਤੁਹਾਡੀ ਹੱਦ ਇੱਥੇ ਤੱਕ ਹੈਗੀ ਆ, ਇਹ ਤੋਂ ਹੱਦ ਦੇ ਬਾਹਰ ਗਏ ਤਾਂ ਅਸੀਂ ਤੁਹਾਡੇ ਤੇ ਕਾਰਵਾਈ ਕਰਾਂਗੇ, ਜਿਹਦਾ ਪਰਚਾ ਕਰਾਂਗੇ। ਹੁਣ ਤੀਹ ਤੀਹ ਪੈਂਤੀ ਪੈਂਤੀ ਸਾਲ ਇਹਨਾਂ ਨੂੰ ਹੋ ਗਏ ਆ, ਠੀਕ ਆ, ਤੇ ਹੁਣ ਇਹਨਾਂ ਨੇ ਆਣ ਕੇ ਰੋਜ਼ ਲਿਆ ਕੇ ਇਹਨਾਂ ਨੇ ਕਾਰਵਾਈ ਕਰਤੀ। ਦੇਖੋ, ਇਹਨਾਂ ਦਾ ਸਮਾਨ ਸਾਰਾ ਖਰਾਬ ਹੋ ਗਿਆ, ਲੇਬਰ ਇਹਨਾਂ ਨੂੰ ਪੈ ਗਈ, ਹੋਰ ਵੀ ਦੁਕਾਨਦਾਰਾਂ ਦਾ ਸਮਾਨ ਖਰਾਬ ਹੋਇਆ, ਬਾਹਰ ਬੁ- ਬੁਰੇ ਹਾਲ ਉਹਨਾਂ ਦੇ। ਉਹ ਕਿੱਥੇ ਜਾਣ, ਮੈਨੂੰ ਦੱਸੋ ਪਹਿਲਾਂ। ਨਿੱਕੇ ਨਿੱਕੀਆਂ ਦੁਕਾਨਾਂ ਵਾ, ਜਿੱਦਾਂ ਕਿ ਇੱਥੇ ਜਿੱਦਾਂ ਬਾਥਰੂਮ ਵਾਲੀ ਨਹੀਂ ਹੁੰਦੀ ਦੁਕਾਨਾਂ ਆ, ਬਾਥਰੂਮ ਬਾਥਰੂਮ ਜਿੰਨੀਆਂ ਦੁਕਾਨਾਂ ਇਹ, ਉਹ ਏਡੇ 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 ਗੇਟ ਆ, ਉਹ ਕਿੱਥੇ ਜਾਣ ਕ- ਕੰਮ ਕਰਨ? ਜੇ ਉਹ ਸੜਕ ਜੇ ਉਹ ਸੜਕਾਂ ਦੇ ਉੱਤੇ ਨਾ ਕੰਮ ਕਰਨ, ਉਹ ਕਿੱਥੇ ਜਾਣ?
ਆ ਬਾਥਰੂਮ ਨਹੀਂ ਜਾਏ, ਆਪ ਹੀ ਨਜਾਇਜ਼ ਬਣਾਤਾ ਉਹ ਸੜਕ।
ਜੇ ਇਹਨਾਂ ਦਾ ਹੀ ਰਵੱਈਆ ਰਿਹਾ, ਸਰਕਾਰ ਦਾ ਹੀ ਰਵੱਈਆ ਰਿਹਾ, ਉਹ ਸਾਰੇ ਦੁਕਾਨਦਾਰ ਇੱਕ ਇਕੱਠੇ ਹੋ ਕੇ, ਸਾਰੀਆਂ ਜਥੇਬੰਦੀਆਂ ਇਕੱਠੇ ਹੋ ਕੇ, ਸਾਰੇ ਸ਼ਹਿਰ ਮੰਦਰ ਕਮੇਟੀਆਂ ਇਕੱਠੀਆਂ ਹੋਣਗੀਆਂ ਔਰ ਇਹਨਾਂ ਦੇ ਵਿਰੁੱਧ ਸ਼ਾਇਦ ਅਸੀਂ ਧਰਨਾ ਵੀ ਲਾਈਏ ਔਰ ਇਹਨਾਂ ਤੇ ਜੋ ਬਣਦੀ ਕਾਰਵਾਈ ਹੋਊ, ਕਾਰਵਾਈ ਵੀ ਕਰਾਵਾਂਗੇ, ਚਾਹੇ ਸਾਨੂੰ ਭੁੱਖਾ ਰਹਿਣਾ ਪਵੇ, ਚਾਹੇ ਸਾਨੂੰ ਮਰਨਾ ਪਵੇ। ਇਹ ਦੁਕਾਨਦਾਰ ਜਿਹੜੇ ਹੈਗੇ ਆ, ਰੋਜ਼ ਤਿਲ ਤਿਲ ਮਰਦੇ ਆ, ਇਹਨਾਂ ਨੂੰ ਤਿਲ ਤਿਲ ਮਰਨ ਦੀ ਲੋੜ ਨਹੀਂ। ਮੈਂ ਕਹਿੰਦਾ ਇੱਕ ਵਾਰੀ ਮਰ ਜਾਓ ਸਾਰੇ ਮਿੱਟੀ ਦਾ ਤੇਲ ਲੈ ਕੇ।
ਨਹੀਂ, ਨੋਟਿਸ ਨੋਟਿਸ ਜਿਹੜੇ ਲਾਉਂਦੇ ਆ, ਇਹਨਾਂ ਨੂੰ ਇਹ ਨਹੀਂ ਪਤਾ ਕਿਹੜੀ ਦੁਕਾਨ ਤੇ ਕਿੱਥੇ ਲਾਉਣਾ, ਕਿੱਥੇ ਨਹੀਂ ਲਾਉਣਾ।
ਉਹ ਹੀਰਾ ਲਾਲ ਦੇ ਜੋ ਕਿਤਾਬਾਂ ਹੀ।
ਉਹ ਤੇਈ ਨੰਬਰ ਦਾ ਸਤਾਨਵੇਂ ਨੰਬਰ, ਸਤਵੰਜਾ ਨੰਬਰ ਲਾ ਗਿਆ ਇੱਥੇ। ਦੁਕਾਨ ਹੀਰਾ ਲਾਲ ਕੋਲ ਲਈ ਹੈ, ਨੋਟਿਸ ਹੀਰਾ ਲਾਲ ਦੇ ਨਾਲ ਕੱਢਦੇ ਆ, ਰਜਿਸਟਰੀ ਕੁਲਦੀਪ ਚੰਦ ਦੇ ਨਾਂ ਦੇ, ਕੁਲਦੀਪ ਚੰਦ ਦੇ ਨਾਂ ਦੇ ਨੋਟਿਸ ਕੱਢਿਆ ਨੀ ਇਹਨਾਂ ਨੇ।